ਬੜੇ ਅਫਸੋਸ ਦੀ ਗੱਲ ਹੈ ਜੀ ਕਿ ਸਾਡਾ ਜਿਹੜਾ ਹਲਕਾ ਭੁਲੱਥ ਆ, ਇਸ ਵਕਤ ਅਸੀਂ ਮਿਆਣੀ ਅੱਡਾ ਢਿਲਵਾਂ ਨਗਰ ਪੰਚਾਇਤ ਵਿੱਚ ਖੜੇ ਆ। ਮੇਰੇ ਨਾਲ ਇਹ ਰਵਿੰਦਰ ਕੁਮਾਰ ਜੀ ਦਾ ਪਰਿਵਾਰ ਹੈ, ਇਹਨਾਂ ਦੀ ਇਹ ਨੂੰਹ ਹੈ ਬੇਟੀ, ਔਰ ਸਾਰੇ ਪਿੰਡ ਦੇ ਪਤਵੰਤੇ ਸੱਜਣ, ਕਾਉਂਸਲਰਸ ਵਗੈਰਾ। ਪਿਛਲੇ ਕੁਝ ਸਮੇਂ ਤੋਂ ਇੱਕ ਇਹਨਾਂ ਦੀ ਜਿਹੜੀ ਪ੍ਰਾਪਰਟੀ ਨਗਰ ਪੰਚਾਇਤ ਨਾਲ ਸੀ, ਇਹ ਪੁਰਾਣੇ ਸੱਠ ਸਾਲ ਤੋਂ ਇਹ ਪਰਿਵਾਰ ਅਤੇ ਹੋਰ ਸੱਜਣ ਦੁਕਾਨਦਾਰ ਇੱਥੇ ਬੈਠੇ ਨੇ ਜਿਨ੍ਹਾਂ ਦੇ ਕੋਲ ਸੱਠ ਸੱਠ ਸਾਲ ਦਾ ਪੁਰਾਣਾ ਪੋਜੀਸ਼ਨ ਆ, ਔਰ ਇਹਨਾਂ ਨੇ ਜਿਹੜੀਆਂ ਕਿਰਾਏ ਵਗੈਰਾ ਲੀਜ਼ ਜਮ੍ਹਾਂ ਕਰਾਈ ਹੈ ਨਗਰ ਪੰਚਾਇਤ ਨੂੰ, ਉਹਦੀਆਂ ਰਸੀਦਾਂ ਲਈ ਫਿਰਦੇ ਨੇ। ਔਰ ਬਲਕਿ ਆ ਤੁਸੀਂ ਦੇਖ ਸਕਦੇ ਐਡਾ ਵੱਡਾ ਪੁਲੰਦਾ ਸਿਵਲ ਕੋਰਟ ਵਿੱਚ ਗਏ ਹੋਏ ਨੇ, ਅਦਾਲਤ ਵਿੱਚ ਕੇਸ ਚੱਲ ਰਿਹਾ। ਇਹਦੇ ਬਾਵਜੂਦ ਕੁਝ ਲੈਂਡ ਮਾਫੀਆ, ਸਾਡੇ ਪਿੰਡ ਦੇ ਇੱਕ ਕੋਈ ਭੰਵਰਾ ਪਰਿਵਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਬੜਾ ਵੱਡਾ ਲੀਡਰ ਆਪਣੇ ਆਪ ਨੂੰ ਕਹਿੰਦਾ ਅੱਜ ਕੱਲ੍ਹ, ਉਹਦੇ ਨਾਲ ਇੱਕ ਲੈਂਡ ਮਾਫੀਆ ਨਿਹੰਗਾਂ ਦੀ ਸ਼ਕਲ ਵਿੱਚ ਆਣ ਕੇ ਇਹਨਾਂ ਦੀ ਪ੍ਰਾਪਰਟੀ ਤੇ ਆਣ ਕੇ ਇੱਥੇ ਧੱਕਾ ਕਰਦੇ ਨੇ, ਇਹਨਾਂ ਨੂੰ ਧਮਕਾਉਂਦੇ ਨੇ। ਇਸ ਲੜਕੀ ਨੂੰ ਬਹੁਤ ਭੈੜੇ ਸ਼ਬਦ ਕੱਲ੍ਹ ਬੋਲੇ ਨੇ, ਔਰ ਇੱਕ ਉਹ ਉਹਨਾਂ ਦੀ ਰਜਿਸਟਰੀ ਜਿਹੜੀ ਇੱਕ ਸੋ ਕਾਲਡ ਕਰਾਈ ਉਹ ਡਾਊਟਫੁਲ ਆ। ਇੰਨੀਆਂ ਸਾਰੀਆਂ ਗੱਲਾਂ ਦੇ ਬਾਵਜੂਦ ਮੈਂ ਪੁਲਿਸ ਨੂੰ ਬੜੀ ਮੁਸ਼ਕਲ ਨਾਲ ਚੰਡੀਗੜ੍ਹ ਲੈਵਲ ਤੱਕ, ਏਡੀਜੀਪੀ ਲਾਅ ਐਂਡ ਆਰਡਰ ਤੱਕ ਰਿਕੁਐਸਟ ਕਰਕੇ, ਆਈਜੀ ਨਾਲ ਗੱਲ ਕਰਕੇ, ਐਸਐਸਪੀ ਨਾਲ ਗੱਲ ਕਰਕੇ, ਜਦੋਂ ਉਹਨਾਂ ਨੇ ਪਿਛਲੀ ਵਾਰੀ ਆਣ ਕੇ ਨਜਾਇਜ਼ ਡਾਇਰੈਕਟਲੀ ਸੈਕਸ਼ਨਸ, ਸ਼ਾਇਦ ਕੋਈ ਥੈਫਟ ਵਗੈਰਾ ਦਾ ਵੀ ਸੈਕਸ਼ਨ ਲਾਇਆ, ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਮਾਹੌਲ ਆ ਕਿ ਉਹ ਨਿਹੰਗ ਜੇ ਅੱਜ ਕੱਲ੍ਹ ਫਿਰ ਆਏ ਇੱਥੇ ਇਹਨਾਂ ਦੀ ਪ੍ਰਾਪਰਟੀ ਤੇ, ਤੇ ਫਿਰ ਆਣ ਕੇ ਇੱਕ ਦੁਕਾਨ ਦੇ ਉੱਤੇ ਜਬਰਨ ਤਾਲਾ ਤੋੜ ਕੇ ਤੇ ਆਪਣਾ ਤਾਲਾ ਫਸਾ ਗਏ ਨੇ। ਮਤਲਬ ਜਿਹੜੇ ਲੋਕ ਮੁਜਰਮ ਨੇ ਪੁਲਿਸ ਦੇ, ਗਵਰਨਮੈਂਟ ਦੇ, ਉਹ ਪੁਲਿਸ ਦੀ ਹਾਜ਼ਰੀ ਵਿੱਚ ਤਾਲੇ ਤੋੜ ਕੇ ਆਪਣਾ ਕਬਜ਼ਾ ਕਰ ਰਹੇ ਨੇ, ਪੁਲਿਸ ਦੇ ਅੱਗੇ ਆਪਣੇ ਛਾਤੀਆਂ ਚੌੜੀਆਂ ਕਰਕੇ ਘੁੰਮ ਰਹੇ ਨੇ। ਅੱਜ ਵੀ ਮੈਂ ਸਾਰੀ ਗੱਲ ਲੋਕਲ ਪੁਲਿਸ ਥੱਲਿਓਂ ਲੈ ਕੇ ਐਸਐਚਓ, ਡੀਐਸਪੀ, ਐਸਐਸਪੀ ਤੋਂ ਲੈ ਕੇ ਉੱਪਰ D J A D G P law and order ਤੱਕ ਉਹਨਾਂ ਦੀ ਗੱਲ ਪਹੁੰਚਾਤੀ ਆ। ਮੈਂ ਤਾਂ ਇਹ ਕਹਿ ਸਕਦਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਜੰਗਲ ਦਾ ਰਾਜ ਚੱਲ ਰਿਹਾ ਹੈ। ਅਗਰ ਇਸ ਤਰ੍ਹਾਂ ਹੋਵੇਗਾ ਤਾਂ ਇਹਦਾ ਮਤਲਬ ਕੋਈ ਨਾਗਰਿਕ ਮਹਿਫੂਜ਼ ਨਹੀਂਗਾ। ਮਾਝੇ ਚੋਂ ਆਣ ਕੇ ਨਿਹੰਗਾਂ ਦੇ ਬਾਣੇ ਪਾ ਕੇ, ਨਿਹੰਗ ਸਾਡੇ ਗੁਰੂ ਕੇ ਲਾਡਲੀ ਫੌਜ ਆ, ਉਹਨਾਂ ਦਾ ਕੰਮ ਇਹ ਨਹੀਂਗਾ ਕਿ ਲੋਕਾਂ ਦੀ ਪ੍ਰਾਪਰਟੀਆਂ ਤੇ ਆਣ ਕੇ ਕਬਜ਼ੇ ਕਰਨ ਨਜਾਇਜ਼ ਔਰ ਡਰਾਉਣ, ਧਮਕਾਉਣ, ਆ ਕੰਧਾਂ ਤੋੜਨ, ਇੱਧਰਲੇ ਅੰਦਰ ਪਾਸੇ ਇੱਕ ਦੁਕਾਨ ਦੀ ਕੰਧ ਕੱਢ ਕੇ ਆਪਣੀ ਕੰਧ ਕਰਕੇ ਗਏ। ਇਹ ਬਹੁਤ ਵੱਡਾ ਇੱਕ ਲਾਅ ਐਂਡ ਆਰਡਰ ਇਸ਼ੂ ਹੈਗਾ, ਜਿਵੇਂ ਕਿ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ। ਸੋ ਮੇਰੀ ਫਰਿਆਦ ਹੈ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਔਰ ਉੱਪਰ ਡੀਜੀਪੀ ਲੈਵਲ ਤੱਕ ਕਿ ਕਾਈਂਡਲੀ ਲੋਕਾਂ ਨੂੰ ਪ੍ਰੋਟੈਕਟ ਕਰੋ। ਜਿਹੜਾ ਇਸ ਵਕਤ ਮਾਫੀਆ ਆਪਰੇਟ ਕਰ ਰਿਹਾ ਪੰਜਾਬ ਦੇ ਵਿੱਚ, ਇਹਨਾਂ ਨੂੰ ਨੱਥ ਪਾਓ। ਨਹੀਂ ਕਰੋਗੇ ਤਾਂ ਫਿਰ ਮੈਂ ਆਪਣੇ ਇਲਾਕੇ ਦੇ ਵਿੱਚ ਕਾਲ ਦੇ ਕੇ ਤਾਂ ਸਾਡੀ ਮਜਬੂਰਨ ਤੁਹਾਨੂੰ ਪੁਲਿਸ ਦੇ ਸਾਹਮਣੇ ਜਾ ਕੇ ਪ੍ਰੋਟੈਸਟ ਕਰਨਾ ਪਵੇਗਾ। ਉਮੀਦ ਕਰਦਾ ਵਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਨਸਾਫ, ਔਰ ਹੋਰ ਕੁਝ ਨਹੀਂ ਤਾਂ ਘੱਟੋ ਘੱਟ ਅਦਾਲਤ ਦੀ ਇੰਤਜ਼ਾਰ ਕਰ ਲਓ। ਜਿਹੜੇ ਲੋਕ ਨਜਾਇਜ਼ ਕਿਸੇ ਵੀ ਕਿਸੇ, ਮੈਂ ਕਹਿੰਦਾ ਕੋਈ ਕਿਰਾਏਦਾਰ ਬੈਠਾ ਆਪਣੇ ਦੇਸ਼ ਵਿੱਚ, ਉਹਨੂੰ ਤੁਸੀਂ ਸਿੱਧਾ ਕੰਨੋਂ ਫੜ ਕੇ ਤਾਂ ਕੱਢ ਨਹੀਂ ਸਕਦੇ, ਕੋਈ ਕੋਰਟ ਦਾ ਆਰਡਰ ਹੋਵੇ।
ਕਿਸੇ ਤਰ੍ਹਾਂ ਦਾ ਅਦਾਲਤ ਦਾ ਕੋਈ ਹੁਕਮ ਹੈ, ਫਿਰ ਤਾਂ ਕੋਈ ਅੰਡਰਸਟੂਡ ਸੀਗਾ। ਇਸ ਕਰਕੇ ਮੈਂ ਸਮਝਦਾ ਕਿ ਇਹ ਮਸਲਾ ਬੜਾ ਗੰਭੀਰ ਆ ਔਰ ਇਹਦੇ ਤੇ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ। ਅੱਜ ਮੇਰੇ ਨਾਲ ਜਿੰਨੇ ਇੱਥੇ ਇਕੱਠੇ ਸਾਰੇ ਇਹ ਵਿਚਾਰੇ, ਇੱਕ ਦਹਿਸ਼ਤ ਦਾ ਮਾਹੌਲ ਪਿਆ ਹੋਇਆ ਇਹਨਾਂ ਦੇ ਸਾਡੇ ਮਿਆਣੀ ਅੱਡੇ ਢਿਲਵਾਂ ਨਗਰ ਪੰਚਾਇਤ ਦੇ ਲੋਕਾਂ ਦੇ ਵਿੱਚ। ਉਮੀਦ ਕਰਦਾ ਵਾਂ ਕਿ ਪੁਲਿਸ ਆਪਣਾ ਫਰਜ਼ ਠੀਕ ਤਰ੍ਹਾਂ ਨਿਭਾਵੇਗੀ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਤੁਹਾਡਾ ਨਾਂ ਔਰ ਕਿਹੜਾ ਤੁਹਾਡਾ ਪਿੰਡ ਹੈ?
ਸਰ, ਮੇਰਾ ਨਾਂ ਨਵਿਆ ਮਹਿਤਾ ਹੈ। ਸਾਡਾ ਪਿੰਡ ਜਿਹੜਾ ਮਿਆਣੀ ਬਾਕਰਪੁਰ ਢਿੱਲਵਾਂ 'ਚ ਆਪਾਂ ਰਹਿੰਦੇ ਹਾਂ। ਮਿਆਣੀ ਬਾਕਰਪੁਰ ਸਾਡਾ ਪਿੰਡ ਆ ਸਰ।
ਮਤਲਬ ਕੀ ਪੂਰਾ ਇਹ ਮਾਮਲਾ ਹੈਗਾ? ਤੁਸੀਂ ਖਹਿਰਾ ਸਾਹਿਬ ਨੂੰ ਵੀ ਇੱਥੇ ਬੁਲਾਇਆ, ਉਹ ਵੀ ਤੁਹਾਡੀ ਸਪੋਰਟ ਦੇ ਵਿੱਚ ਆਏ ਆ। ਇਹ ਪੂਰਾ ਜਿਹੜਾ ਮਾਮਲਾ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ, ਕੀ ਇਹ ਪੂਰਾ ਮਾਮਲਾ?
ਸਰ, ਪੂਰਾ ਮਾਮਲਾ ਇੱਦਾਂ ਕਿ ਨਗਰ ਪੰਚਾਇਤ ਦੀ ਇਹ ਜਗ੍ਹਾ ਵਾ ਸਰ, ਉੱਨੀ ਸੌ ਸੱਤਰ ਦੇ ਸਰ ਆਪਾਂ ਇੱਥੇ ਰਹਿੰਦੇ ਹਾਂ। ਦਾਦਿਆਂ ਪੜਦਾਦਿਆਂ ਤੋਂ ਇਹ ਜਗ੍ਹਾ ਚੱਲਦੀ ਆਉਂਦੀ ਸਾਡੀ ਸਰ। ਅਤੇ ਸਰ, ਇਹ ਜਗ੍ਹਾ ਦੀ ਰਜਿਸਟਰੀ ਹੋ ਨਹੀਂ ਸਕਦੀ। ਅਮਰਿੰਦਰ ਸਿੰਘ ਭਮਰਾ ਸਰ ਜਿਹੜਾ ਵਾ, ਇਹ ਬੰਦੇ ਨੇ ਸਰ ਜਾਅਲੀ ਰਜਿਸਟਰੀਆਂ ਕਰਾ ਕੇ ਜਿਹੜੀ ਗਾਂਹ ਜਿਹੜੇ ਆ ਉਹ ਕੋਈ ਨਿਹੰਗ ਸਾਹਿਬ ਨੇ ਉਹਨਾਂ ਨੂੰ ਜਿਹੜੀ ਇਹ ਜਗ੍ਹਾ ਦੇ ਤੀ ਆ। ਸਰ, ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਅੱਗੇ ਜਾ ਕੇ ਵੀ ਰਜਿਸਟਰੀ ਨਾ ਕਰਾਓ। ਧੱਕੇ ਨਾਲ ਸਰ ਰਜਿਸਟਰੀ ਆ ਕੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ ਸਹੁਰੇ ਨੂੰ ਵੀ ਜਾਨੋਂ ਮਾਰ ਦਾਂਗੇ, ਪਰਚੇ ਦੇ ਦਾਂਗੇ, ਬੱਚੇ ਚੱਕ ਲਾਂਗੇ ਸਰ। ਸਰ, ਇੱਦਾਂ ਸਰ ਸਾਨੂੰ ਡਰਾਉਂਦੇ ਆ। ਸਾਡਾ ਕੋਰਟ ਕੇਸ ਵੀ ਚੱਲਣ ਦਿਆ ਸਰ, ਤਾਂ ਵੀ ਸਾਡੇ ਧੱਕੇ ਨਾਲ ਆਣ ਕੇ ਘਰ ਵੜ ਜਾਂਦੇ ਆ। ਕਦੀ ਸਾਡੇ ਕਬਜ਼ਾ ਕਰਨ ਦੀ ਨਹੀਂ ਇਹਨਾਂ ਤਾਲੇ ਲਾ ਦਿੰਦੇ, ਕਦੀ ਕੁਛ ਕਰ ਦਿੰਦੇ ਸਰ। ਮੈਨੂੰ ਗਲਤ ਮਲਤ ਬੋਲਦੇ, ਤੂੰ ਖਾਚਾ, ਤੂੰ ਚਵਲ ਆ।
ਅਹ ਨਿਹੰਗ ਸਿੰਘ ਅਜਿਹਾ ਕਿਉਂ ਕਰਨਗੇ?
ਹਾਂਜੀ।
ਨਿਹੰਗ ਸਿੰਘ ਅਜਿਹਾ ਕਿਉਂ ਕਰਨਗੇ ਤੁਹਾਡੇ ਨਾਲ? ਕੀ ਕਾਰਨ ਕੀ ਸਮਝਦੇ ਇਹਦੇ ਪਿੱਛੇ?
ਸਰ, ਕਾਰਨ ਇਹ ਆ ਕਿ ਮੈਂ ਸਰ ਲੜਨ ਜੋਗੇ ਹੈ ਨਹੀਂ, ਸਾਡੇ ਕੋਈ ਘਰ ਬੰਦਾ ਨਹੀਂ ਹੈਗਾ ਕਾਨੂੰਨੀ ਲੜਾਈ ਲੜਨਾ। ਸਰ, ਇਹ ਬਜ਼ੁਰਗ ਬੰਦੇ, ਇਹਨਾਂ ਨੂੰ ਸ਼ੂਗਰ ਆ, ਇਹ ਬਿਮਾਰ ਰਹਿੰਦੇ ਨੇ ਸਰ। ਮੇਰਾ ਘਰ ਵਾਲਾ ਸਰ ਕੋਈ ਐਕਸੀਡੈਂਟ ਕਾਰਨ ਉਹ ਜੇਲ੍ਹ 'ਚ ਨੇ, ਉਹ ਵੀ ਸਾਡੇ ਨਾਲ ਸਰ ਧੱਕਾ ਹੋਇਆ ਸੀ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸਰ। ਸਰ, ਧੱਕਾ ਹੀ ਹੋਈ ਜਾ ਰਿਹਾ ਹਰ ਪਾਸਿਓਂ।
ਨਹੀਂ, ਜਿਹੜੇ ਨਿਹੰਗ ਸਿੰਘ ਹੈ ਤੁਸੀਂ ਜ਼ਿਕਰ ਕੀਤਾ, ਉਹ ਕਿਸ ਦੇ ਇਸ਼ਾਰੇ ਤੇ ਜਿਹੜਾ ਤੁਹਾਡੇ ਨਾਲ ਧੱਕੇਸ਼ਾਹੀ ਕਰ ਰਿਹਾ?
ਅਮਰਿੰਦਰ ਸਿੰਘ ਭਮਰਾ ਸਰ, ਹਰਪ੍ਰੀਤ ਕੌਰ ਮਠਾਰੂ ਤੇ ਅਮਰਿੰਦਰ ਸਿੰਘ ਭਮਰਾ, ਇਹ ਦੋ ਭੈਣ ਭਰਾਵਾਂ ਨੇ ਮਿਲ ਕੇ ਇਹ ਕੰਮ ਕੀਤਾ ਹੋਇਆ ਸਰ।
ਕਿਹੜੀ ਪਾਰਟੀ ਨਾਲ ਉਹ ਸੰਬੰਧ ਰੱਖਦੇ ਆ?
ਸਰ, ਉਹ ਰਾ- ਰਾਣਾ ਆਮ ਆਦਮੀ ਕੋਈ ਹੈਗਾ ਸਰ, ਉਹਨਾਂ ਦੇ ਨਾਲ ਕੋਈ ਉਹਨਾਂ ਦਾ ਲਿੰਕ ਜਿਹੜਾ ਹੈਗਾ ਵਾ ਕੋਈ।
ਜਦੋਂ ਨਿਹੰਗ ਸਿੰਘ ਤੁਹਾਡੇ ਇੱਥੇ ਆ ਕੇ ਤੁਹਾਨੂੰ ਡ- ਡਰਾਉਂਦੇ ਧਮਕਾਉਂਦੇ, ਕੀ ਤੁਸੀਂ ਪੁਲਿਸ ਦੀ ਮਦਦ ਮੰਗੀ ਆ?
ਸਰ, ਮੈਂ ਹਰ ਜਗ੍ਹਾ ਤੇ ਗਈ, ਮੈਂ ਤਹਿਸੀਲਦਾਰ ਸਾਹਿਬ 'ਤੇ ਵੀ ਗਈ, ਮੈਂ ਸਰ ਐਸ ਐਚ ਓ ਸਾਹਿਬ ਦੇ ਵੀ ਗਈ, ਡੀ ਐਸ ਪੀ ਦੇ ਵੀ ਗਈ, ਹਰ ਜਗ੍ਹਾ 'ਤੇ ਗਈ ਮੈਂ। ਡਿਪਟੀ ਸਾਹਿਬ, ਡੀ ਸੀ ਸਾਹਿਬ ਦੇ ਵੀ ਪੇਸ਼ ਹੋ ਕੇ ਕੰਪਲੇਂਟ ਦਿੱਤੀ ਸਰ। ਡੀ ਐਸ ਪੀ ਸਾਹਿਬ ਦੇ ਦਫ਼ਤਰ 'ਚ ਵੀ ਉਹਨਾਂ ਨੇ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਸਰ। ਮੈਨੂੰ ਕਹਿੰਦੇ ਤੁਹਾਡੇ ਘਰ ਘੋੜੇ ਬੰਨ੍ਹ ਦਾਂਗੇ, ਸਾਡੇ ਤੂੰ ਸਿੱਖਾਂ ਨਾਲ ਮੱਥਾ ਨਹੀਂ ਮਾਰ ਸਕਦੀ। ਸਰ, ਮੈਂ ਉਹਨਾਂ ਨੂੰ ਕਿਹਾ ਮੈਂ ਨਹੀਂ ਲੜ ਸਕਦੀ, ਸੱਚ ਆ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਤੁਸੀਂ ਮੇਰੇ ਵੀਰ ਆ, ਭਰਾ ਵਾਂ, ਪਰ ਮੈਂ ਸੁਣਿਆ ਸੀ ਕਿ ਕਦੀ ਮਤਲਬ ਜਿਹੜੇ ਗੁਰਪੰਥ ਹੈਗੇ ਉਹ ਕਿਸੇ ਨਾਲ ਧੱਕਾ ਨਹੀਂ ਕਰਦੇ। ਸਰ, ਇਹ ਇਹ ਮੇਰੇ ਨਾਲ ਧੱਕਾ ਕਰਨ ਦੇ, ਮੈਨੂੰ ਡਰਾਉਂਦੇ ਆ ਸਰ, ਧਮਕਾਉਂਦੇ ਆ, ਮੈਂ ਡਰਦੀ ਹਾਂ ਸਰ ਇਹਨਾਂ ਕੋਲੋਂ। ਰਿਵੋਲਵਰਾਂ ਲੈ ਕੇ ਸਰ ਆਉਂਦੇ ਆ।
ਅੱਜ ਖਹਿਰਾ ਸਾਹਿਬ ਆਏ ਸੀਗੇ, ਕੀ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ?
ਸਰ, ਉਹ ਕਹਿੰਦੇ ਪਏ ਕਿ ਕੋਈ ਗੱਲ ਨਹੀਂ, ਤੁਹਾਡੀ ਸੁਣਵਾਈ ਹੋਊਗੀ। ਮੇਰੇ ਤੋਂ ਇਲਾਵਾ ਵੀ ਸਰ ਕੁਛ ਬੰਦੇ ਸੀਗੇ ਜਿਨ੍ਹਾਂ ਦੀ ਵੀ ਜਗ੍ਹਾ ਉੱਤੇ ਇਹਨਾਂ ਨੇ ਮਤਲਬ ਧੱਕਾ ਕਰਨ ਦੀ ਜਿਹੜਾ ਕੀਤੀ ਸੀ ਕੋਸ਼ਿਸ਼, ਰਜਿਸਟਰੀਆਂ ਇਹਨਾਂ ਨੇ ਜਾਅਲੀ ਬਣਵਾ ਕੇ ਕੰਮ ਕੀਤਾ ਸੀ ਸਰ, ਉਹਨਾਂ ਦੇ ਮੇਰੇ ਕੋਲ ਵੀ ਪ੍ਰੂਫ ਹੈਗੇ ਆ।
ਹੋਰ ਦੁਕਾਨਦਾਰ ਵੀ ਆ ਜਿਹੜੇ ਇਹ ਨਿਹੰਗਾਂ ਤੋਂ ਪੀੜਤ ਆ, ਜਿਨ੍ਹਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ?
ਸਰ, ਮੇਰੇ ਕੋਲੋਂ ਤਿੰਨ ਜਾਣਿਆਂ ਦੇ ਪ੍ਰੂਫ ਹੈਗੇ ਆ। ਇਸ ਤੋਂ ਇਲਾਵਾ ਵੀ ਹੋਰ ਬੰਦੇ ਜਿਨ੍ਹਾਂ ਨੇ ਸਾਡੀ ਜਗ੍ਹਾ ਦੇ ਨਾਲ ਨਾਲ ਜਿੱਦਣ ਦਾ ਸਾਡੇ 'ਤੇ ਅਟੈਕ ਕੀਤਾ, ਤਿੰਨ ਬੰਦੇ ਹੋਰ ਆ, ਉਹਨਾਂ 'ਤੇ ਵੀ ਅਟੈਕ ਕਰਨ ਦੇ ਆ ਸਰ। ਉਹਨਾਂ ਨੇ ਵੀ ਕੋਰਟ ਕੇਸ ਕੀਤਾ ਹੋਇਆ ਸਰ। ਸਾਰੇ ਅੱਡੇ ਦੀ ਹੀ ਨਗਰ ਪੰਚਾਇਤ ਦੀ ਜਗ੍ਹਾ ਵਾ, ਸਾਰਾ ਅੱਡਾ ਜਿਹੜਾ ਉਹ ਦਹਿਸ਼ਤ ਦੇ ਵਿੱਚ ਆ ਸਰ। ਕੋਈ ਡਰਦਾ ਮਾਰਾ ਇਹਨਾਂ ਤੋਂ ਅੱਗੇ ਨਹੀਂ ਆਉਂਦਾ, ਨਾ ਇਹੀ ਇਹਨਾਂ ਦੇ ਅੱਗੇ ਜਾਂਦੇ ਸਰ। ਸਾਨੂੰ ਡਰਾਉਂਦੇ ਆ ਇਹ, ਇਸੇ ਚੀਜ਼ ਦਾ ਫਾਇਦਾ ਚੁੱਕਦੇ ਕਿ ਇਹ ਮੈਂ ਲੜ ਨਹੀਂ ਸਕਦੀ ਸਰ ਇਹਨਾਂ ਦੇ ਨਾਲ।
ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰ, ਮੇਰੀ ਇਹੀ ਮੰਗ ਆ ਪ੍ਰਸ਼ਾਸਨ ਅੱਗੇ ਕਿ ਇਹ ਜਿਹੜੇ ਮੇਰੇ ਨਾਲ ਧੱਕਾ ਕਰਨ ਦੇ ਆ, ਕਬਜ਼ਾ ਕਰਨ ਦੀ ਨੀਤ ਕਰਨ ਦੇ ਆ, ਜਾਅਲੀ ਰਜਿਸਟਰੀਆਂ ਬਣਵਾ ਕੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ, ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੇਰੀ ਸੁਣਵਾਈ ਕੀਤੀ ਜਾਵੇ। ਮੈਂ ਸਰ ਮੇਰਾ ਸਭ ਕੁਝ ਖਤਮ ਹੋਏ ਨਾ, ਮੇਰੀ ਜਗ੍ਹਾ ਨੂੰ ਬਚਾਇਆ ਜਾਵੇ। ਨਗਰ ਪੰਚਾਇਤ ਦੀ ਜਗ੍ਹਾ ਦੀ ਰਜਿਸਟਰੀ ਨਹੀਂ ਹੋ ਸਕਦੀ, ਸਾਰਾ ਅੱਡਾ ਹੀ ਨਗਰ ਪੰਚਾਇਤ ਦਾ ਵਾ ਸਰ। ਹੋਰ ਬੰਦਿਆਂ 'ਤੇ ਵੀ ਧੱਕਾ ਕਰਨ ਦੇ ਨੇ, ਹੋਰ ਵੀ ਸਹਿਮੇ ਹੋਏ ਲੋਕ ਨੇ ਇੱਥੇ।
ਹਾਂਜੀ ਸਰ, ਇਸ ਪਰਿਵਾਰ ਦਾ ਦੋਸ਼ ਆ ਕਿ ਇਹਨਾਂ ਨੂੰ ਕੁਝ ਨਿਹੰਗ ਸਿੰਘ ਜਥੇਬੰਦੀਆਂ ਡਰਾਉਂਦੀਆਂ ਧਮਕਾਉਂਦੀਆਂ। ਕੀ ਕਹਿਣਾ ਤੁਹਾਡਾ, ਤੁਸੀਂ ਇਸ ਮੌਕੇ ਤੇ ਆਏ ਆ?
ਇਹਦੇ ਸੰਬੰਧੀ ਅਸੀਂ ਜਿਹੜੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਬਾਕੀ ਉਹਦਾ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਕਾਨੂੰਨ ਦੇ ਮੁਤਾਬਿਕ ਕਰਾਂਗੇ।
ਵਾਕਿਆ ਇਹਨਾਂ ਨੂੰ ਕੁਝ ਲੋਕ ਜਿਹੜੇ ਡਰਾਉਂਦੇ ਧਮਕਾਉਂਦੇ ਆ ਇਹ?
ਜਦੋਂ ਸਾਨੂੰ ਸ਼ਿਕਾਇਤ ਮਿਲੇ ਜੀ, ਉਦੋਂ ਹੀ ਅਹ, ਅਫਸਰਾਂ ਦੇ ਧਿਆਨ ਚ ਲੈ ਕੇ ਤੇ ਆਲਰੇਡੀ ਜਿਹੜਾ ਮੁਕੱਦਮਾ ਦਰਜ ਕਰ ਲਿਆ।